ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੋਗ ਵਿੱਚ ਮੈਂ ਤੁਹਾਨੂੰ ਬਹੁਤ ਹੀ ਵਧੀਆ ਨਵੇਂ ਤਰੀਕੇ ਨਾਲ ਭਿੰਡੀਆਂ ਤਿਆਰ ਕਰਕੇ ਬਣਾ ਕੇ ਦਿਖਾਵਾਂਗੀ। ਜੀ, ਅੱਧਾ ਕਿਲੋ ਭਿੰਡੀਆਂ ਮੈਂ ਲਈਆਂ, ਦੋ ਪਾਣੀ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਕਾਟਨ ਦੇ ਪੋਣੇ ਨਾਲ ਸੁਕਾ ਲਿਆ ਵਾ। ਹੁਣ ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਅੱਗੋਂ ਪਿੱਛੋਂ ਥੋੜਾ ਥੋੜਾ ਕੱਟ ਦੇਣਾ। ਜਿਹੜੀ ਭਿੰਡੀ ਆਪਣੀ ਬਹੁਤ ਜ਼ਿਆਦਾ ਲੰਬੀ ਆ, ਉਹਨੂੰ ਆਪਾਂ ਅੱਧ ਵਿੱਚੋਂ ਕੱਟ ਲੈਣਾ ਵਾ। ਇਹ ਭਿੰਡੀਆਂ ਅੱਜ ਆਪਾਂ ਲੰਮੀਆਂ ਲੰਮੀਆਂ ਕੱਟ ਕੇ ਤਿਆਰ ਕਰਨੀਆਂ। ਇਸ ਤਰੀਕੇ ਨਾਲ ਆਪਾਂ ਸਾਰੀਆਂ ਭਿੰਡੀਆਂ ਨੂੰ ਕੱਟ ਲੈਣਾ। ਜਿਹੜੀ ਕੋਈ ਥੋੜੀ ਜਿਹੀ ਛੋਟੀ ਭਿੰਡੀ ਆ, ਉਹਨੂੰ ਆਪਾਂ ਇੱਕ ਵਾਰੀ ਕੱਟਣਾ ਬਸ। ਹਾਂਜੀ, ਇਹ ਸਾਰੀਆਂ ਭਿੰਡੀਆਂ ਕੱਟ ਕੇ ਮੈਂ ਦੋ ਦੋ ਪੀਸ ਕਰ ਲਏ ਆ। ਅੱਜ ਹੀ ਆਪਾਂ ਲੰਮੀਆਂ ਭਿੰਡੀਆਂ ਤਿਆਰ ਕਰਨੀਆਂ। ਅੱਗੇ ਹਮੇਸ਼ਾ ਹੀ ਮੈਂ ਛੋਟੀਆਂ ਭਿੰਡੀਆਂ ਪਿਆਜ਼ ਪਾ ਕੇ ਤਿਆਰ ਕਰਦੀ ਹਾਂ, ਨਾ ਹੀ ਅੱਜ ਆਪਾਂ ਇਹਨਾਂ ਭਿੰਡੀਆਂ ਵਿੱਚ ਪਿਆਜ਼ ਪਾਉਣਾ। ਇਸ ਤੋਂ ਪਿੱਛੋਂ ਮੈਂ ਚਾਰ ਪੰਜ ਮਿਰਚਾਂ ਵੀ ਇਸੇ ਤਰ੍ਹਾਂ ਦੋ ਦੋ ਪੀਸ ਕਰਕੇ ਰੱਖ ਲਏ। ਸਭ ਤੋਂ ਪਹਿਲਾਂ ਹੁਣ ਆਪਾਂ ਕੜਾਹੀ ਵਿੱਚ ਤੇਲ ਪਾਵਾਂਗੇ। ਹਾਂਜੀ, ਤੇਲ ਆਪਣਾ ਬਹੁਤ ਸੋਹਣਾ ਗਰਮ ਹੋ ਗਿਆ ਵਾ। ਸਭ ਤੋਂ ਪਹਿਲਾਂ ਆਪਾਂ ਇੱਕ ਚਮਚਾ ਇਹਦੇ ਵਿੱਚ ਹਲਦੀ ਦਾ ਪਾਉਣਾ। ਹਾਂਜੀ, ਤੇਲ ਆਪਣਾ ਬਹੁਤ ਸੋਹਣਾ ਗਰਮ ਹੋ ਗਿਆ ਵਾ, ਇਹਦੇ ਵਿੱਚ ਆਪਾਂ ਹਲਦੀ ਪਾਤੀ। ਹਲਦੀ ਨੂੰ ਥੋੜਾ ਜਿਹਾ ਆਪਾਂ ਤੇਲ ਦੇ ਵਿੱਚ ਸਾੜਨਾ ਤਾਂ ਕਿ ਆਪਣੀ ਸਬਜ਼ੀ ਦਾ ਰੰਗ ਸੋਹਣਾ ਬਣੇ। ਜੇ ਹਲਦੀ ਆਪਾਂ ਸਿੱਧੀ ਇਸ ਤਰ੍ਹਾਂ ਪਾ ਦਾਂਗੇ ਤਾਂ ਆਪਣਾ ਪੀਲਾ ਪੀਲਾ ਰੰਗ ਭਿੰਡੀ ਦਾ ਬਣੂਗਾ, ਆਪਾਂ ਪੀਲਾ ਰੰਗ ਭਿੰਡੀਆਂ ਦਾ ਨਹੀਂ ਬਣਾਉਣਾ। ਸੋ ਇਸ ਕਰਕੇ ਆਪਾਂ ਹਲਦੀ ਨੂੰ ਥੋੜਾ ਜਿਹਾ ਰੰਗ ਚੇਂਜ ਕਰਨਾ। ਹਾਂਜੀ, ਹਲਦੀ ਦਾ ਰੰਗ ਬਹੁਤ ਸੋਹਣਾ ਚੇਂਜ ਹੋ ਗਿਆ ਵਾ। ਆਪਾਂ ਭਿੰਡੀਆਂ ਵਿੱਚ ਪਾ ਦੇਣੀ। ਭਿੰਡੀਆਂ ਦੇ ਨਾਲ ਜਿਹੜੀਆਂ ਆਪਾਂ ਲੰਮੀਆਂ ਲੰਮੀਆਂ ਮਿਰਚਾਂ ਕੱਟੀਆਂ ਸੀ, ਉਹ ਵੀ ਨਾਲ ਹੀ ਭਿੱਜਣ ਵਾਸਤੇ ਪਾਤੀਆਂ। ਇਹਨਾਂ ਨੂੰ ਹੁਣ ਆਪਾਂ ਅੱਧੀ ਸਬਜ਼ੀ ਇਸੇ ਤਰ੍ਹਾਂ ਬਣਾਉਣੀ ਆ ਹਲਦੀ ਦੇ ਨਾਲ, ਅੱਧੀ ਸਬਜ਼ੀ ਆਪਣੀ ਪੱਕ ਗਈ। ਹਾਂਜੀ, ਭਿੰਡੀਆਂ ਦੀ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਗਈ ਹੈ, ਬਹੁਤ ਸੋਹਣਾ ਰੰਗ ਆ ਗਿਆ ਵਾ। ਹੁਣ ਆਪਾਂ ਬਾਕੀ ਸਾਰੇ ਮਿਰਚ ਮਸਾਲੇ ਇਹਦੇ ਵਿੱਚ ਪਾ ਦੇਣੇ। ਗਰਮ ਮਸਾਲਾ, ਲਾਲ ਮਿਰਚ, ਲਸਣ ਵਾਲੀ ਲੂਣ ਮਿਰਚ ਦਾ ਪੇਸਟ, ਇੱਕ ਚਮਚਾ ਇਹਦੇ ਵਿੱਚ ਬੇਸਣ ਭੁੰਨ ਕੇ ਰੱਖਿਆ ਸੀ ਉਹ ਪਾਉਣਾ। ਅਨਾਰਦਾਨਾ, ਅੰਬਚੂਰ। ਹਾਂਜੀ, ਸਾਰੇ ਮਸਾਲੇ ਆਪਣੀ ਸਬਜ਼ੀ ਵਿੱਚ ਪੈ ਗਏ ਆ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ।
ਹਾਂਜੀ, ਇਹ ਆਪਣੀ ਬਹੁਤ ਹੀ ਜ਼ਿਆਦਾ ਸੋਹਣੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਵੀ ਇਸੇ ਤਰ੍ਹਾਂ ਸਬਜ਼ੀ ਬਣਾਓ ਤੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਖਵਾਓ। ਸਾਰੇ ਇਹ ਸਬਜ਼ੀ ਨੂੰ ਬਹੁਤ ਪਸੰਦ ਕਰਨ।